ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ। ਉਸ ਵਾਹਿਗੁਰੂ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਮਿੱਤਰੋ, ਆਪਣਾ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਆਪਣੇ ਵੱਲੋਂ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਮਿੱਤਰੋ। ਜੇਕਰ ਮਿੱਤਰੋ ਤੁਹਾਨੂੰ ਆਪਣੀ ਅਪਡੇਟ ਵਧੀਆ ਲੱਗਦੀ ਹੈ, ਤੁਹਾਨੂੰ ਲੱਗਦਾ ਵੀ ਅਪਡੇਟ ਆਪਣੀ ਸਹੀ ਹੁੰਦੀ ਆ, ਤਾਂ ਕਮੈਂਟ ਬਾਕਸਾਂ ਦੇ ਵਿੱਚ ਆਪਣਾ ਸੁਝਾਅ ਮਿੱਤਰੋ ਜ਼ਰੂਰ ਦਿਆ ਕਰੋ। ਪਪੜੌਦੀ ਸਮਰਾਲਾ ਜ਼ਿਲ੍ਹਾ ਲੁਧਿਆਣਾ ਚ ਲੱਗਣਗੀਆਂ ਰੌਣਕਾਂ, ਜਿੱਥੇ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ ਮਿੱਤਰੋ। ਪਹਿਲਾ ਇਨਾਮ ਜਿੱਥੇ ਇਕਹੱਤਰ ਹਜ਼ਾਰ ਆ ਤੇ ਦੂਸਰਾ ਇਨਾਮ ਇਕਵੰਜਾ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਅੱਜ ਦੇ ਦਿਨ ਦਾ ਐਨ ਕਹਿੰਦੇ ਸਿਰੇ ਦਾ ਕਬੱਡੀ ਕੱਪ ਆ। ਤੇ ਨਾਲ ਹੀ ਕਬੱਡੀ ਸਤਵੰਜਾ ਕਿਲੋ ਦੇ ਦੋ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ ਇਕਿਆਸੀ ਸੌ ਆ, ਦੂਸਰਾ ਇਨਾਮ ਇਕਾਹਠ ਸੌ ਆ। ਬੈਸਟਾਂ ਲਈ ਗਿਆਰਾਂ ਗਿਆਰਾਂ ਸੌ ਰੁਪਈਆ। ਅੱਜ ਦੇ ਦਿਨ ਦਾ ਵਧੀਆ ਕਬੱਡੀ ਕੱਪ ਆ, ਵਧੀਆ ਟੀਮਾਂ ਬਣੀਆਂ ਨੇ, ਸਾਰੇ ਚੋਟੀ ਚੋਟੀ ਦੇ ਪਲੇਅਰ ਖੇਡਣਗੇ। ਤੇ ਨਾਲ ਹੀ ਫੱਕਰ ਝੰਡਾ ਕਹਿੰਦੇ ਸੋਨੀ ਫੱਕਰ ਝੰਡੇ ਵਾਲਾ ਕਬੱਡੀ ਦਾ ਟੌਪ ਦਾ ਜਾਫੀ, ਉਹਦੇ ਪਿੰਡਾਂ 'ਚ ਲੱਗਣਗੀਆਂ ਰੌਣਕਾਂ ਮਿੱਤਰੋ। ਲਾਸਟ ਦਿਨ ਹੈ ਕਬੱਡੀ ਓਪਨ ਦੇ, ਚਾਰ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਲੱਖ ਤੇ ਦੂਸਰਾ ਇਨਾਮ ਪਚੱਤਰ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਲਈ ਕਹਿੰਦੇ ਐਚ ਐਫ ਡੀਲੈਕਸ ਮੋਟਰਸਾਈਕਲ ਦਿੱਤੇ ਜਾਣਗੇ। ਸੋਨੀ ਫੱਕਰ ਝੰਡੇ ਨਾਲ ਯਾਰੀ ਪੁਗਾਉਣ ਦੇ ਲਈ ਕਹਿੰਦੇ ਸਿਰੇ ਸਿਰੇ ਦੇ ਮੱਲ ਆਉਣਗੇ, ਸਿਰੇ ਸਿਰੇ ਦੀਆਂ ਟੀਮਾਂ ਬਣੀਆਂ ਨੇ। ਤੇ ਨਾਲ ਹੀ ਲਾਈਵ ਚੱਲੇਗਾ ਮਿੱਤਰੋ ਕਬੱਡੀ ਟਾਕ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਬਨਭੌਰਾ 'ਚ ਵੀ ਅੱਜ ਲਾਸਟ ਦਿਨ ਆ, ਜਿੱਥੇ ਤਿੰਨ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ ਇਕਹੱਤਰ ਹਜ਼ਾਰ ਆ ਤੇ ਦੂਸਰਾ ਇਨਾਮ ਇਕਵੰਜਾ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਇੱਥੇ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਕਬੱਡੀ ਬਵੰਜਾ ਕਿਲੋ ਦਾ ਇੱਕ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ ਇਕਹੱਤਰ ਸੌ ਆ ਤੇ ਦੂਸਰਾ ਇਨਾਮ ਇਕਵੰਜਾ ਸੌ ਆ। ਬੈਸਟਾਂ ਨੂੰ ਸਰਪ੍ਰਾਈਜ਼ ਹੋਣਗੇ। ਲਾਈਵ ਆਉਣਾ ਮਿੱਤਰੋ ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡਾਟ ਇਨ ਤੇ, ਜੋ YouTube ਦਾ ਚੈਨਲ ਹੈ। ਇੱਥੇ ਵੀ ਲੱਗਣਗੀਆਂ ਰੌਣਕਾਂ, ਚੋਟੀ ਚੋਟੀ ਦੇ ਪਲੇਅਰ ਉਰੇ ਵੀ ਪਹੁੰਚਣਗੇ। ਤੇ ਨਾਲ ਹੀ ਮੱਲੇ ਵਾਲਾ ਸ਼ੇਰੀਆਂ ਗੇਲੇ ਵਾਲਾ ਚ ਅੱਜ ਪੈਂਤੀ ਕਿਲੋ ਤੇ ਸੰਤਾਲੀ ਕਿਲੋ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ। ਪੈਂਤੀ ਕਿਲੋ ਦੇ ਪਹਿਲਾ ਇਨਾਮ ਇਕੱਤੀ ਸੌ ਆ ਤੇ ਦੂਸਰਾ ਇਨਾਮ ਇੱਕੀ ਸੌ ਆ। ਨਾਲ ਹੀ ਤੀਸਰਾ ਇਨਾਮ ਗਿਆਰਾਂ ਸੌ ਆ, ਚੌਥਾ ਇਨਾਮ ਵੀ ਗਿਆਰਾਂ ਸੌ ਆ। ਬੈਸਟਾਂ ਨੂੰ ਸਰਪ੍ਰਾਈਜ਼ ਹੋਣਗੇ। ਸੰਤਾਲੀ ਕਿਲੋ ਦਾ ਪਹਿਲਾ ਇਨਾਮ ਇਕਤਾਲੀ ਸੌ ਆ, ਦੂਸਰਾ ਇਨਾਮ ਇਕੱਤੀ ਸੌ ਆ। ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ। ਨੌਂ ਤਰੀਕ ਨੂੰ ਮੈਚ ਹੋਣਗੇ ਤੇ ਪਹਿਲਾ ਇਨਾਮ ਇਕੱਤੀ ਹਜ਼ਾਰ ਰੱਖਿਆ ਗਿਆ ਮਿੱਤਰੋ ਤੇ ਦੂਸਰਾ ਇਨਾਮ ਕਹਿੰਦੇ ਇੱਕੀ ਹਜ਼ਾਰ ਰੱਖਿਆ ਗਿਆ। ਬੈਸਟਾਂ ਨੂੰ ਕੱਪ ਹੋਣਗੇ ਤੇ ਨਾਲ ਹੀ ਸੱਤਰ ਕਿਲੋ ਦੇ ਮੁਕਾਬਲੇ ਹੋਣਗੇ। ਇੱਕ ਪਲੇਅਰ ਬਾਹਰੋਂ ਆ, ਪਹਿਲਾ ਇਨਾਮ ਇੱਥੇ ਇਕਿਆਸੀ ਸੌ ਆ ਤੇ ਦੂਸਰਾ ਇਨਾਮ ਇਕਹੱਤਰ ਸੌ ਆ। ਬੈਸਟਾਂ ਨੂੰ ਉਰੇ ਵੀ ਕੱਪ ਹੋਣਗੇ। ਨਾਲ ਹੀ ਭੂਰੜੇ 'ਚ ਵੀ ਲੱਗਣਗੀਆਂ ਰੌਣਕਾਂ, ਇੱਥੇ ਕਬੱਡੀ ਓਪਨ ਦੇ ਮੈਚ ਹੋਣਗੇ। ਤਿੰਨ ਪਲੇਅਰ ਬਾਹਰੋਂ ਆ, ਪਹਿਲਾ ਇਨਾਮ ਇਕਹੱਤਰ ਹਜ਼ਾਰ ਇੱਕ ਸੌ ਇਕਹੱਤਰ ਆ ਤੇ ਦੂਸਰਾ ਇਨਾਮ ਇਕਵੰਜਾ ਹਜ਼ਾਰ ਇੱਕ ਸੌ ਇਕਵੰਜਾ। ਬੈਸਟਾਂ ਨੂੰ ਇੱਥੇ ਐਲ ਈ ਡੀਆਂ ਨਾਲ ਮਾਨ ਸਨਮਾਨ ਹੋਵੇਗਾ। ਇਹਨਾਂ ਨੇ ਵੀ ਵਧੀਆ ਕਬੱਡੀ ਕੱਪ ਗਾਇਆ, ਟੀਮਾਂ ਵੀ ਵਧੀਆ ਬਣੀਆਂ ਨੇ, ਚੋਟੀ ਚੋਟੀ ਦੇ ਪਲੇਅਰ ਵੀ ਉਰੇ ਪਹੁੰਚਣਗੇ। ਨਾਭਾ ਵਿਖੇ ਵੀ ਚੋਟੀ ਦਾ ਕੱਪ ਹੋਣ ਜਾ ਰਿਹਾ, ਜਿੱਥੇ ਪਹਿਲਾ ਇਨਾਮ ਲੱਖ ਹੈ, ਦੂਸਰਾ ਇਨਾਮ ਜਿੱਥੇ ਪਚੱਤਰ ਹਜ਼ਾਰ ਆ। ਨਾਲ ਹੀ ਪਹਿਲੇ ਦਿਨ ਪੰਤਾਲੀ, ਪਚਵੰਜਾ ਤੇ ਪੈਂਹਠ ਕਿਲੋ ਦੇ ਮੁਕਾ- ਮੁਕਾਬਲੇ ਹੋਣਗੇ ਅੱਜ ਉਰੇ ਮਿੱਤਰੋ। ਅਖੀਰਲੇ ਦਿਨ ਕਬੱਡੀ ਓਪਨ ਦੇ ਪਚੱਤਰ ਤੇ ਓਪਨ ਦੇ ਮੁਕਾਬਲੇ ਹੋਣਗੇ। ਇੱਥੇ ਓਪਨ ਦਾ ਪਹਿਲਾ ਇਨਾਮ ਲੱਖ ਆ ਤੇ ਦੂਸਰਾ ਇਨਾਮ ਪਚੱਤਰ ਆ।
ਸੱਦੀਆਂ ਹੋਈਆਂ ਅੱਠ ਕਲੱਬਾਂ ਦੇ ਮੈਚ ਹੋਣਗੇ। ਬੈਸਟਾਂ ਨੂੰ ਵੀ ਵਧੀਆ ਸਰਪ੍ਰਾਈਜ਼ ਦਿੱਤੇ ਜਾਣਗੇ, ਵਧੀਆ ਇਨਾਮ ਆ। ਚੋਟੀ ਦੀਆਂ ਟੀਮਾਂ ਉਰੇ ਵੀ ਪਹੁੰਚਣਗੀਆਂ। ਲਾਈਵ ਆਉਣਾ W W ਇੱਕ ਦੋ ਤਿੰਨ ਲਾਈਵ ਡਾਟ ਇਨ ਤੇ YouTube ਦਾ ਚੈਨਲ ਹੈ। ਲੱਗਣਗੀਆਂ ਰੌਣਕਾਂ ਉਰੇ ਵੀ ਪਲੇਅਰ। ਬਾਕੀ ਜੀ ਕਬੱਡੀ ਦੀ ਇਹੋ ਜਿਹੀ ਅਪਡੇਟ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਬੱਡੀ ਪਲੇਅਰਾਂ ਨੂੰ ਵਾਹਿਗੁਰੂ ਪਰਮਾਤਮਾ ਸੱਟਾਂ ਫੇਟਾਂ ਤੋਂ ਬਚਤ ਰੱਖੇ, ਖੇਡ ਪ੍ਰੇਮੀਆਂ ਨੂੰ, ਖੇਡ ਪ੍ਰਮੋਟਰਾਂ ਨੂੰ, ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਰੱਕੀਆਂ ਬਖਸ਼ੇ। ਨਾਲ ਹੀ ਮਿਲਾਂਗੇ ਆਪਾਂ ਜੀ ਨਵੀਂ ਅਪਡੇਟ ਦੇ ਨਾਲ। ਧੰਨਵਾਦ।